Kabaddi, kabaddi, kabaddi.
ਦਰਸ਼ਕ ਵੀਰਿਓ, ਸਵਾਦ ਆਉਂਦਾ ਕਿ
ਲੱਗ ਪਿਆ, ਇਹ ਤੇ ਕੱਲਾ ਹੀ ਪਾਉਣ ਲੱਗ ਪਿਆ, ਇਹ ਤੇ ਸਿਰਾ ਹੀ ਲਾਉਣ ਲੱਗ ਪਿਆ। ਆਹ ਖੀਰਾ ਵਾਲੀ ਦੀ ਰੇਡ, ਫੜਿਆ ਹੋਇਆ ਗੁੱਟ, ਬੱਲੇ ਬੱਲੇ ਫੇਰ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਟੱਕਰ ਸਿਰੇ ਦੀ। ਆਓ kabaddi, kabaddi, kabaddi.
ਦਰਸ਼ਕ ਵੀਰਿਓ, ਸਵਾਦ ਆਉਂਦਾ ਕਿ ਨਹੀਂ ਚੱਕ ਰਾਮ ਸਿੰਘ ਵਾਲੇ ਦੇ ਮੇਲੇ ਦਾ?
ਸਿਰਾ ਹੋਈ
ਮੇਲਾ ਝੂਲਦਾ ਯਾਰਾ, ਮੇਲਾ ਨੱਚਦਾ ਯਾਰਾ, ਲੋਈਆਂ ਘੁੰਮਦੀਆਂ ਨੇ ਆਹ ਬਠਿੰਡੇ ਦੇ ਚੱਕ ਰਾਮ ਸਿੰਘ ਵਾਲਾ ਦੇ ਵਿੱਚ।
ਜੀ ਮੂਸਫਰੇ ਦਾ ਪੈਂਦੀ ਹੋਈ ਰੇਡ, ਚੱਕਾਂ ਵਾਲਾ ਸ਼ੀਰਾ ਕਬੱਡੀ ਪਾਉਣ ਦੇ ਲਈ ਵਾਧਾ ਹੈ। ਲੈ ਵੀ ਹਾਕਮ ਵਾਲੀਆ, ਇਹ ਹੈਟ੍ਰਿਕ ਲਾਉਣੀ ਹੈ, ਹੋ ਨੇੜੇ ਮੁੰਡਿਆ। ਆ ਪੈਂਦੀ ਹੋਈ ਰੇਡ ਤੇ ਮਨੀ, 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 ਆ ਦੂਜਾ ਜੱਫਾ ਲਾ ਗਿਆ। ਆ ਮਨੀ ਮੱਲੀਆਂ ਵਾਲਾ, ਕਮਲ ਮੱਲੀਆਂ ਦਾ ਪੇਂਡੂ, ਰਮਨ USA ਮਾਣ ਕਰਦਾ। ਆ ਪੈਂਦੀ ਹੋਈ ਰੇਡ ਤੇ ਕਬੱਡੀ ਪਾ ਦਿੱਤੀ ਹੈ ਚੱਕ ਅਲੀ ਸ਼ੇਰ ਦਾ ਗੱਭਰੂ ਕਿ ਫਾਈਨਲ ਮੈਚ ਕਬੱਡੀ ਦਾ ਸ਼ੁਰੂ ਹੋਇਆ। ਲੱਗਾ ਕੱਪ ਦਾ ਫੈਸਲਾ ਹੋਣ ਦੇਖੋ, ਜਾਫੀ ਅੜਨਗੇ ਮੂਹਰੇ ਪਹਾੜ ਬਣ ਕੇ। ਆ ਪੈਂਦੀ ਰੇਡ, ਆ ਮਨੀ ਮੱਲੀਆਂ ਵਾਲਾ ਕਰਾਉਂਦਾ ਬੱਲੇ ਬੱਲੇ, ਆ ਲੱਗਾ ਹੋਇਆ ਜ਼ੋਰ, ਇੱਥੇ ਰੱਖ। ਕਬੱਡੀ, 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 ਕਬੱਡੀ। ਇੱਕ ਵਾਰੀ ਮਨੀ ਲਈ ਤਾੜੀਆਂ ਮਾਰੋ ਜ਼ੋਰਦਾਰ।
ਤੈਨੂੰ ਭੱਜਿਆਂ ਜਾਣ ਨਹੀਂ ਦੇਣਾ ਓਏ ਬਹੁਤਿਆਂ।